ਕੰਮ ਬੜੇ ਚੰਗੇ ਆ ਨਾ। ਬਾਹਰ ਜਾਂਦੇ ਵੀਡੀਓ ਬਣਾ ਲਓ।
ਉੱਠੋ, ਇੱਕ ਮਿੰਟ ਉੱਠੋ, ਇੱਕ ਮਿੰਟ ਆ ਗਿਆ, ਵੈਸੇ ਤੁਰ ਲਈ।
ਚਲੋ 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 ਤੇ
ਸਰ, ਦੇ ਡਰੱਗ ਦੇ ਰਿਲੇਟਡ ਤੁਸੀਂ ਪਤਾ ਲੱਗਾ ਵੀ 7-8 ਜਿਹੜੇ ਨੌਜਵਾਨ ਕਾਬੂ ਕੀਤੇ, ਦੋ ਔਰਤਾਂ ਵੀ ਹੈਗੀਆਂ। ਕੀ ਸਾਰਾ ਮਾਮਲਾ ਹੈਗਾ, ਕੀ ਕੀ ਇਹਨਾਂ ਦੀ ਚੀਜ਼ਾਂ ਬਰਾਮਦ ਹੋਈਆਂ ਔਰ ਕਿੱਥੇ ਕਿੱਥੇ ਰਹਿਣ ਵਾਲੇ?
ਨਸ਼ੇ ਦੇ ਵਿਰੁੱਧ ਜੰਗ ਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਜਲੰਧਰ ਦਿਹਾਤੀ ਸੀਨੀਅਰ ਪੁਲਿਸ ਕਪਤਾਨ ਸਰਦਾਰ ਗੁਰਮੀਤ ਸਿੰਘ ਚੌਹਾਨ ਪੀਪੀਐਸ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਕਰੀਬ ਤਿੰਨ ਮੁਕੱਦਮੇ ਦਰਜ ਕੀਤੇ। ਇਸ ਵਿੱਚ ਅਸੀਂ ਕਰੀਬ 8 ਨਸ਼ਾ ਤਸਕਰਾਂ ਨੂੰ ਕਾਬੂ ਕੀਤਾ। ਇਹਨਾਂ ਵਿੱਚ ਦੋ ਮਹਿਲਾ ਨਸ਼ਾ ਤਸਕਰ ਹੈ। ਇਹੀ ਕੜੀ ਦੇ ਵਿੱਚ ਇੱਕ ਮੁਕੱਦਮਾ ਨੰਬਰ 57 ਮਿਤੀ 11/3/25, ਜਿਸ ਵਿੱਚ ਅਸੀਂ ਤਿੰਨ ਦੋਸ਼ੀ ਰਵੀ ਕੁਮਾਰ ਪੁੱਤਰ ਕੇਵਲ ਕ੍ਰਿਸ਼ਨ, ਸਿੰਮੀ ਪੁੱਤਰ ਭੁਪਿੰਦਰ ਲਾਲ, ਮਨੀਸ਼ਾ ਪੁੱਤਰੀ ਸਤਪਾਲ ਨੂੰ ਮੁਕੱਦਮਾ 'ਚ ਗ੍ਰਿਫਤਾਰ ਕੀਤਾ। ਇਸ ਪਾਸੋਂ ਸਾਨੂੰ 10 ਗ੍ਰਾਮ ਹੀਰੋਇਨ ਅਤੇ 100 ਗੋਲੀਆਂ ਨਸ਼ੀਲੀਆਂ ਐਟੀਜ਼ੋਲਮ ਦੀਆਂ ਬਰਾਮਦ ਹੋਈਆਂ, ਜੋ ਕਿ ਕਮਰਸ਼ੀਅਲ ਕੁਆਂਟੀਟੀ ਹੈ। ਅਤੇ ਮੁਕੱਦਮਾ ਨੰਬਰ 58 ਮਿਤੀ 11/3/25 ਚ ਰਕੇਸ਼ ਕੁਮਾਰ, ਮੁਕੇਸ਼ ਕੁਮਾਰ ਅਤੇ ਰਮਨ ਕੁਮਾਰ ਪੁੱਤਰ ਜੀਤ ਰਾਮ ਵਾਸੀ ਰਾਮਗੜ੍ਹ ਨੂੰ ਗ੍ਰਿਫਤਾਰ ਕੀਤਾ। ਇਹਨਾਂ ਪਾਸੋਂ ਵੀ 100 ਗੋਲੀਆਂ ਨਸ਼ੀਲੀਆਂ ਐਟੀਜ਼ੋਲਮ ਬਰਾਮਦ ਹੋਈਆਂ। ਅਤੇ ਮੁਕੱਦਮਾ ਨੰਬਰ 59 ਮਿਤੀ 12/3/25, ਜੁਰਮ 22 ਐਨਡੀਪੀਐਸ ਐਕਟ, ਮੌਂਟੀ ਪੁੱਤਰ ਰਾਮ ਲੁਭਾਇਆ, ਸੰਦੀਪ ਕੁਮਾਰ ਉਰਫ ਸਿੱਪੂ ਪੁੱਤਰ ਸੰਜੀਵ ਕੁਮਾਰ ਵਾਸੀ ਰਵਿਦਾਸਪੁਰ ਮੱਲਾ ਨੂੰ ਗ੍ਰਿਫਤਾਰ ਕੀਤਾ। ਉਸ ਪਾਸੋਂ ਵੀ 100 ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ। ਜੋ ਸਭ ਦੇ ਸਾਬਕਾ ਹਾਲਾਤਾਂ ਤੋਂ ਗੱਲ ਕਲੀਅਰ ਹੈ, ਕਾਫੀ ਦੇਰ ਤੋਂ ਨਸ਼ੀਲੇ ਕਾਰੋਬਾਰ 'ਚ ਲਿਪਤ ਸੀਗੇ। ਇਹਨਾਂ 'ਚ ਸਿੰਮੀ ਤੇ ਕਰੀਬ ਦੋ ਮੁਕੱਦਮੇ, ਮੁਕੱਦਮਾ ਨੰਬਰ 65/23 ਅਤੇ ਮੁਕੱਦਮਾ ਨੰਬਰ 133/24 21 22 ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਰਜਿਸਟਰ ਹੈ। ਮਨੀਸ਼ਾ ਪੁੱਤਰੀ ਸਤਪਾਲ ਤੇ 22 ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਨੰਬਰ 297/17 ਦਰਜ ਹੈ। ਰਮਨ ਕੁਮਾਰ ਤੇ ਪੰਜ ਪਰਚੇ ਦਰਜ ਹੈ, ਜੋ ਕਿ ਚੋਰੀਆਂ ਦੇ, ਖੋਹਾਂ ਦੇ, ਐਨਡੀਪੀਐਸ ਐਕਟ ਦੇ ਅਤੇ ਅਸਲੇ ਐਕਟ ਦੇ ਨੇ। ਮੁਕੇਸ਼ ਕੁਮਾਰ ਤੇ ਵੀ ਸ਼ਰਾਬ ਦੀ ਤਸਕਰੀ ਦੇ ਸੰਬੰਧੀ ਮੁਕੱਦਮਾ ਦਰਜ ਹੈ ਅਤੇ ਮੌਂਟੀ ਤੇ ਵੀ ਚੋਰੀ ਚਕਾਰੀ ਦੇ ਮੁਕੱਦਮੇ ਦਰਜ ਹੈ।
ਸਰ, ਜਿੱਦਾਂ ਇਹ ਸਾਰੇ ਨੌਜਵਾਨ ਆ ਚਿੱਟੇ ਤੋਂ ਹਟ ਕੇ ਦੂਸਰੇ ਪਾਸੇ ਨੂੰ ਮੈਡੀਕਲ ਨਸ਼ੇ ਵੱਲੋਂ ਤੁਰ ਪੈ ਗਿਆ, ਐਟੀਜ਼ੋਲਮ ਜਿਹੜੀ ਗੋਲੀ ਹੈਗੀ ਆ, ਤੇ ਇਹਦੀ ਕੁਆਂਟੀਟੀ ਕੀ ਹੈਗੀ ਆ, ਨਸ਼ੇ ਦੇ ਬਰਾਬਰ ਕਿੰਨਾ ਕੁ ਦਾ ਕੰਪੈਰੀਜ਼ਨ ਹੈ?
ਜੋ ਐਟੀਜ਼ੋਲਮ ਹੈ, ਇਹ ਕਾਫੀ ਕਮਰਸ਼ੀਅਲ ਕੁਆਂਟੀਟੀ ਹੈ, ਇਹ ਰੇਅਰ ਸਾਲਟ ਹੈ। ਇਹ ਬਹੁਤ ਮੁਸ਼ਕਿਲ ਨਾਲ ਅਵੇਲੇਬਲ ਹੁੰਦੀ ਕਿਉਂਕਿ ਇਹਦਾ ਨਸ਼ਾ ਬਹੁਤ ਹੈ। ਇਹਦੀ ਨਾ ਜੋ ਕਰੀਬ 25 ਤੋਂ 30 ਗੋਲੀਆਂ ਹੀ ਕਮਰਸ਼ੀਅਲ ਕੁਆਂਟੀਟੀ ਚ ਲਾਈਜ਼ ਕਰਦੀਆਂ। ਇਹ ਐਟੀਜ਼ੋਲਮ ਸਾਲਟ ਹੈ ਜੋ ਕਿ ਕਰੀਬ 2.5 ਗ੍ਰਾਮ ਨੂੰ ਹੀ ਕਮਰਸ਼ੀਅਲ ਗਿਣਿਆ ਜਾਂਦਾ ਹੈ ਤੇ ਇਸ ਹਿਸਾਬ ਨਾਲ ਇਹਦੀਆਂ 100 ਗੋਲੀਆਂ ਬਹੁਤ ਹੈਵੀ ਕੁਆਂਟੀਟੀ ਚ ਇਹ ਨੈਸ਼ਨਲ ਐਨਡੀਪੀਐਸ ਐਕਟ ਦੇ ਤਹਿਤ ਆਉਂਦੀਆਂ ਤੇ ਇਸੀ ਗੱਲ ਕਰਕੇ ਇਹ ਉਕਤ ਦੋਸ਼ੀਆਂ ਨੂੰ ਕਾਬੂ ਕੀਤਾ ਤੇ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ।
ਠੀਕ ਹੈ, ਤੇ ਸਰ ਇਹਨੇ ਦੱਸਿਆ ਵੀ ਇਹ ਜਿਹੜੀਆਂ ਐਂਟੀ ਵੱਲੋਂ ਗੋਲੀਆਂ ਲਿਆਉਂਦੇ ਕਿੱਥੋਂ ਆਏ?
ਇਸ ਸੰਬੰਧੀ ਕਾਰਵਾਈ ਚੱਲ ਰਹੀ ਹੈ। ਜਿਨ੍ਹਾਂ ਜਿਨ੍ਹਾਂ ਤੋਂ ਲਿਆ ਰਹੇ, ਉਹਨਾਂ ਨੂੰ ਮੁਕੱਦਮੇ 'ਚ ਨਾਮਜ਼ਦ ਕੀਤਾ ਜਾ ਰਿਹਾ।